ਸਤਿਕਾਰਯੋਗ ਗੁਰੂ ਦਾ ਸਰੂਪ ਸਾਧ ਸੰਗਤ ਜੀ, ਫਤਿਹ ਉਚਾਰਨ ਕਰੋ ਜੀ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ। ਵਾਹਿਗੁਰੂ ਜੀ ਕੀ ਫਤਿਹ।
ਸਮਾਂ ਬੜਾ ਸੀਮਤ ਹੈ, ਦੋ ਕਵਿਤਾਵਾਂ ਤੁਹਾਡੀ ਨਜ਼ਰ ਕਰਦਾ। ਇੱਕ ਕਵਿਤਾ ਦੀ ਫਰਮਾਇਸ਼ ਹੋਈ ਹੈ ਬਾਬਾ ਜੀ ਦਰਸ਼ਨ ਸਿੰਘ ਜੀ, ਉਹਨਾਂ ਬਾਰੇ ਕਵਿਤਾ ਹੈ। ਇਹ ਕਵਿਤਾ ਜੀ ਸ਼ੁਰੂ ਕਰਨ ਲੱਗਿਆ। ਇਨਸਾਨ ਦੀ ਜ਼ਿੰਦਗੀ, ਉਹਦੇ ਬਚਪਨ, ਜਵਾਨੀ, ਬੁਢਾਪਾ ਦਿੱਤਾ ਹੈ। ਇਹ ਕਵਿਤਾ ਵਿੱਚ ਇਤਿਹਾਸ ਆ, ਤੁਹਾਡੀ ਨਜ਼ਰ ਕਰਦੇ ਹਾਂ ਜੀ।
ਤਿੜਕੇ ਘੜੇ ਨੂੰ ਡੱਕ ਡੱਕ ਭਰੀਏ।
ਪਾਣੀ ਟਿਕੇ ਨਾ ਮਾਸਾ।
ਇਹ ਤੇਰੀ ਮਨਿਆਦ ਓ ਬੰਦਿਆ।
ਜਿਵੇਂ ਪਾਣੀ ਵਿੱਚ ਪਤਾਸਾ।
ਵਿੱਚ ਹੰਕਾਰ ਦਿਲਾਵਰ ਬਣਿਓ।
ਤੇ ਬਣ ਬਣ ਤੁਰਦਾ ਏ ਗਾਜੀ।
ਤੇਰੀ ਜਿੰਦ ਅਮੋਲਕ ਹੀਰਾ।
ਤੇ ਕਿਤੇ ਹਾਰ ਨਾ ਜਾਵੀਂ ਬਾਜੀ, ਕਿਤੇ ਹਾਰ ਨਾ ਜਾਵੀਂ ਬਾਜੀ।
ਮਾਂ ਦੇ ਗਰਭ ਚ ਭੁੱਲਿਆ ਜੋ ਅਰਦਾਸਾਂ ਕਰੀਆਂ ਸੀ। ਬਚਪਨ ਬੀਤ ਗਿਆ, ਮੁੱਛ ਫੁੱਟੀ,
ਚੜ੍ਹੀ ਜਵਾਨੀ।
ਹੋ ਗਿਆ ਗੱਭਰੂ ਤੁਰਦਾ
ਛਾਤੀ ਤਾਣੀ ਤਾਣ ਕੇ।
ਨਾਲ ਲਈ ਤੂੰ ਫਿਰਦਾ ਆਪਣੇ
ਪੰਜ ਸੱਤ ਹਾਣੀ।
ਅੱਜ ਵੇ ਭੁੱਲਿਆ ਫਿਰਦਾ ਤੂੰ
ਬੰਦਿਆ ਕਰਤਾਰ ਨੂੰ।
ਅੱਜ ਵੇ ਭੁੱਲਿਆ ਫਿਰਦਾ ਤੂੰ
ਬੰਦਿਆ ਕਰਤਾਰ ਨੂੰ।
ਬਹਿੰਦਾ ਪਿੰਡ ਬਣਾ ਕੇ ਰੋਜ਼
ਰਾਤ ਨੂੰ ਢਾਣੀ।
ਸਾਰੇ ਪਿੰਡ ਦੀ ਬਹਿ ਕੇ
ਚੁਗਲੀ ਨਿੰਦਿਆ ਕਰਦਾ ਏ।
ਹਾਮੀ ਭਰਦੇ ਬੈਠੇ
ਤੇਰੇ ਦਿਲਬਰ ਜਾਨੀ।
ਠੱਗੀ ਠੋਰੀ ਮਾਰ ਕੇ ਛੱਡਦੇ ਲੰਘਾਉਣਾ ਵੇ।
ਵੱਖ
ਠੱਗੀ ਠੋਰੀ ਮਾਰ ਕੇ
ਛੱਡ ਦੇ ਵਕਤ ਲੰਘਾਉਣਾ ਵੇ।
ਵੇ ਤੂੰ ਪਛਤਾਏਂਗਾ ਢਲ ਗਈ
ਜਦੋਂ ਜਵਾਨੀ।
ਕੋਰਟ ਕਚਹਿਰੀ ਜਾ ਕੇ ਦਿਨ
ਝੂਠ ਅਗਾਹੀਆਂ ਵੇ।
ਬੋਲੇ ਝੂਠ ਗਾਫਲਾ
ਆਪਣੇ ਤੂੰ ਜ਼ਬਾਨੀ।
ਧੀਆਂ ਪੁੱਤਰਾਂ ਦੇ ਲਈ ਫਿਰੇ
ਤੂੰ ਠੱਗੀਆਂ ਮਾਰਦਾ।
ਧੀਆਂ ਪੁੱਤਰਾਂ ਦੇ ਲਈ ਫਿਰੇ
ਤੂੰ ਠੱਗੀਆਂ ਮਾਰਦਾ।
ਖਾਲੀ ਹੱਥ ਤੁਰ ਜਾਣੇ ਛੱਡ ਕੇ ਇਹ
ਜਵਾਨੀ।
ਇੱਥੇ ਰਹਿ ਜਾਣੀਆਂ ਨੇ
ਭਰੀਆਂ ਜੋਤ ਜੋਰੀਆਂ।
ਤੇਰੇ ਨਾਲ ਮੂਰਖਾ
ਜਾਣੀ ਨਹੀਂ ਜਵਾਨੀ।
ਸੁਣ ਲੈ ਸੱਚ, ਕਦੇ ਨਾ ਖੀਸਾ ਲੱਗਦਾ ਕੱਫਣ ਨੂੰ। ਸੁਣ ਲੈ ਸੱਚ, ਕਦੇ ਨਾ ਖੀਸਾ
ਲੱਗਦਾ ਕੱਫਣ ਨੂੰ।
ਖਾਲੀ ਹੱਥ ਵੇ ਜਾਂਦੇ ਵੇਖੇ ਸਭੇ ਪਰਾਣੀ। ਹੁਣ ਤੂੰ ਫਿਰਦਾ ਏ ਵੇ ਹਾਥੀ ਵਾਂਗਰ
ਝੂਮਦਾ।
ਕੀ ਮਨਿਆਦਾਂ ਬੁਲਬੁਲਿਆ ਮਿਲ ਜਾਣ ਵਿੱਚ ਪਾਣੀ। ਜਦੋਂ ਰਹਿ ਗਏ ਗੋਡੇ ਬਹਿ ਕੇ
ਉੱਠਿਆ ਜਾਣਾ ਨਹੀਂ। ਜਦੋਂ ਰਹਿ ਗਏ ਗੋਡੇ ਬਹਿ ਕੇ ਉੱਠਿਆ ਜਾਣਾ ਨਹੀਂ।
ਭੁੱਲਣੀ ਤਿੱਲੇ ਵਾਲੀ ਜੁੱਤੀ
ਵੇ ਮਟਕਾਣੀ।
ਜਦੋਂ ਦੰਦ ਨਿਕਲ ਗਏ ਜੀਭਾਂ ਕੱਲੀ
ਰਹਿ ਜਾਣੀ।
ਦੱਸ ਦੇ ਕਿਵੇਂ ਜਪੇਂਗਾ ਤੂੰ ਸਤਿਗੁਰ
ਦੀ ਬਾਣੀ।
ਜੀਭਾਂ ਦੰਦਾਂ ਤੋਂ ਬਿਨ ਮੂੰਹ ਵਿੱਚ ਐਦਾਂ
ਘੁੰਮੇਗੀ,
ਜਿਵੇਂ ਖਾਲੀ ਚਾਟੀ ਦੇ ਵਿੱਚ
ਘੁੰਮੇ ਮਧਾਣੀ।
ਕਿਸੇ ਨੂੰ ਸਮਝ ਨਹੀਂ ਆਉਣੇ
ਨਿਕਲੇ ਬੋਲ ਜ਼ਬਾਨ ਚੋਂ।
ਬਾਬਾ ਕੀ ਮੰਗ ਦਾ ਦੁੱਧ
ਦਹੀਂ ਜਾਂ ਪਾਣੀ।
ਕੰਨੋਂ ਬੋਲਾ ਜਦ ਵੇ ਅੱਖੋਂ
ਦਿਸਣੋਂ ਰਹਿ ਜਾਣਾ।
ਕੰਨੋਂ ਬੋਲਾ ਜਦ ਵੇ ਅੱਖੋਂ
ਦਿਸਣੋਂ ਰਹਿ ਜਾਣਾ।
ਤੈਨੂੰ ਹੱਥ ਡੰਡੋਰੀ
ਪੈਣੀ ਏ ਖੜਕਾਣੀ।
ਜਦੋਂ ਆਊ ਬੁਢਾਪਾ ਤੂੰ ਬਹਿ ਕੇ
ਪਛਤਾਵੇਂਗਾ।
ਮੁੜਦੇ ਤੀਰ ਕਦੇ ਨਾ ਨਿਕਲੇ ਵਿੱਚੋਂ ਕਮਾਨੀ। ਇੱਕ ਦਿਨ ਭੌਰ ਵਜੂਦੋਂ ਤੈਨੂੰ ਛੱਡ ਉੱਡ ਜਾਣਾ ਵੇ। ਇੱਕ ਦਿਨ ਭੌਰ ਵਜੂਦੋਂ ਤੈਨੂੰ
ਛੱਡ ਉੱਡ ਜਾਣਾ ਵੇ।
ਲੈ ਸ਼ਮਸ਼ਾਨ ਘਾਟ ਨੂੰ ਚੁੱਕ ਕੇ ਤੁਰਨਾ
ਕਾਨੀ।
ਤੇਰੇ ਥੱਲੇ ਉੱਤੇ ਭਾਰੀ
ਖੁੱਡ ਨੇ ਲੱਕੜਾਂ ਦੇ।
ਲਾਂਬੂ ਲਾ ਕੇ ਪੁੱਤਰਾਂ ਕਰਨੀ
ਖਤਮ ਕਹਾਣੀ।
ਲਿਖ ਕੇ ਸੱਚ ਸੁਣਾਉਂਦਾ
ਬੱਸੀ ਪਠਾਣਾਂ ਵਾਲੜਾ।
ਤੇਰੀ ਦੇਹ ਦੀ ਰਾਖ ਨੇ ਉੱਡਣਾ
ਵਿੱਚ ਅਸਮਾਨੀ।
ਅਜੇ ਵੀ ਬਦੀਆਂ ਛੱਡ ਕੇ
ਬੰਦਿਆ ਬਖਤ ਸੰਭਾਲ ਲੈ। ਗੁਰੂ ਨਾਨਕ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਬ੍ਰਹਮ ਗਿਆਨੀ ਮਹਾਂਪੁਰਸ਼ ਮਾਰਗ ਦੱਸਦੇ ਨੇ, ਮਾਰਗ ਦੱਸਦੇ ਨੇ।
ਅਜੇ ਵੀ ਬਦੀਆਂ ਛੱਡ ਕੇ
ਬੰਦਿਆ ਬਖਤ ਸੰਭਾਲ ਲੈ।
ਸੱਚੀ ਦਰਗਾਹ ਵਿੱਚ ਪ੍ਰਵਾਨ ਹੋਊ
ਜ਼ਿੰਦਗਾਨੀ।
ਸਤਿਗੁਰ ਨਾਨਕ ਗੁਰੂ ਗੋਬਿੰਦ ਸਿੰਘ
ਮਾਰਗ ਦੱਸਦੇ ਨੇ।
ਅੰਮ੍ਰਿਤ ਵੇਲੇ ਹੋਕਾ ਦਿੰਦੇ
ਬ੍ਰਹਮ ਗਿਆਨੀ।
ਕਿਉਂ ਕਰਦਾ ਮੇਰੀ ਮੇਰੀ ਵੇ, ਜਿੰਦ ਰਾਖ ਦੀ ਆਖਰ ਇੱਕ ਦਿਨ ਉੱਡ ਹੀ ਜਾਣਾ ਭੌਰ ਵਜੂਦ ਚੋਂ।
ਢੇਰੀ ਵੇ। ਲਓ ਜੀ, 2-3 ਮਿੰਟ ਦੀ ਕਵਿਤਾ। ਇਹ ਮਹਾਂਪੁਰਸ਼ ਸੰਤ ਬਾਬਾ ਜੀ ਦਰਸ਼ਨ ਸਿੰਘ ਜੀ, ਜਿਨ੍ਹਾਂ ਦੀ ਤੁਸੀਂ ਯਾਦਾਂ ਨੂੰ ਤਾਜ਼ਾ ਕਰ ਰਹੇ ਹੋ, ਵੱਡੇ ਮਹਾਂਪੁਰਸ਼ ਬ੍ਰਹਮ ਗਿਆਨੀ ਸੰਤ ਬਾਬਾ ਜੀ ਸੰਤੋਖ ਸਿੰਘ ਜੀ, ਜਿਨ੍ਹਾਂ ਦੀ ਕਿਰਪਾ ਦਾ ਸਦਕਾ ਇਹ ਸਟੇਜ ਤੇ ਸਾਨੂੰ ਬੈਠਣ ਦਾ ਉਹਨਾਂ ਨੇ ਮੌਕਾ ਦਿੱਤਾ। ਮੈਂ ਨਹੀਂ ਸੀ ਗਾਉਂਦਾ, ਇਹ ਧਾਰਮਿਕ ਉਹਨਾਂ ਨੇ ਮਾਰਗ ਬਦਲ ਦਿੱਤਾ, ਮਾਰਗ ਬਦਲ ਦਿੱਤਾ। ਮਾਰਗ ਨਾਲੋਂ ਐਸੀ ਕਿਰਪਾ ਕਰੀ, ਉਹਨਾਂ ਨੇ ਕਲਮ ਵੀ ਫੜਾ ਦਿੱਤੀ, ਕਲਮ ਵੀ। ਇਹ ਮਹਾਂਪੁਰਸ਼ ਬ੍ਰਹਮ ਗਿਆਨੀ ਸੰਤ ਬਾਬਾ ਜੀ ਸੰਤੋਖ ਸਿੰਘ ਜੀ, ਉਸ ਸਮਿਆਂ ਦੀ ਗੱਲ ਆ ਜਦੋਂ ਜੋਤੀ ਸਰੂਪ ਗੁਰਦੁਆਰਾ ਸਾਹਿਬ ਉਹਦਾ ਗੇਟ ਸੜਕ ਵਾਲੇ ਪਾਸੇ ਨੂੰ ਹੁੰਦਾ ਸੀਗਾ। ਮਹਾਂਪੁਰਸ਼ ਉੱਥੇ ਆਏ, ਉੱਥੇ ਸਾਨੂੰ ਸੰਤਾਂ ਨੇ ਬਾਂਹ ਤੇ ਫੜ ਲਿਆ, ਉਹਨਾਂ ਦੀ ਕਿਰਪਾ ਹੈ। ਲੋ ਆ 6 ਜੂਨ ਦੀ ਇਹ ਬਾਬਾ ਦਰਸ਼ਨ ਸਿੰਘ ਜੀ, ਇਹ ਸਾਡੇ ਹੁੰਦਿਆਂ ਉਹਨਾਂ ਦੇ ਬਚਨ ਨੇ, ਉਹ ਬਚਨ ਬੀਬੀਆਂ ਵਾਸਤੇ ਵੀ ਵਡਾਲੀ ਚਲੋ, ਛੱਲੀਆਂ ਦੀ ਸੇਵਾ ਕਰੋ। ਉਹ ਨਕਸ਼ਾ, ਉਹ ਸੀਨ ਤੁਹਾਡੀ ਨਜ਼ਰ ਕਰਦਾ ਹੈ। ਇਹ ਭੈਣਾਂ ਦੀ ਫਰਮਾਇਸ਼ ਹੈ, ਇਸ ਤੋਂ ਬਾਅਦ ਤੁਹਾਡੇ ਕੋਲੋਂ ਛੁੱਟੀਆਂ ਲਵਾਂਗੇ।
6 ਜੂਨ ਨੂੰ ਸੰਗਤ ਨੂੰ ਕਹਿੰਦੇ,
6 ਜੂਨ ਨੂੰ ਸੰਗਤ ਨੂੰ ਕਹਿੰਦੇ,
ਵਡਾਲੀ ਸੇਵਾ ਛੱਲੀਆਂ ਦੀ ਕਰੋ
ਜਾ ਕੇ, ਜਾ ਕੇ।
ਫਲ ਲੱਗੇ ਸੇਵਾ ਨੂੰ ਕਰੋ ਚਿੱਤ
ਲਾ ਕੇ, ਫਲ ਲੱਗੇ ਸੇਵਾ ਨੂੰ ਕਰੋ ਚਿੱਤ ਲਾ ਕੇ। ਵੇਲਾ ਹੋਇਆ ਸੀ ਜਦੋਂ ਦੀ 8 ਜੂਨ ਦਾ, ਵੇਲਾ ਹੋਇਆ ਸੀ ਜਦੋਂ 8 ਜੂਨ ਦਾ।
ਸੰਤਾਂ ਮੋਢੇ ਉੱਤੇ ਰੱਖ ਲਈ
ਲੋਈ, ਲੋਈ।
ਸੁੰਨਾ ਕਰ ਚੱਲੇ ਡੇਰੇ ਨੂੰ ਨਾ ਜਾਣੇ ਕੋਈ।
ਸੁੰਨਾ ਕਰ ਚੱਲੇ ਡੇਰੇ ਨੂੰ ਨਾ ਜਾਣੇ ਕੋਈ। ਸੁੱਤੇ ਪਏ ਨੇ ਪੰਛੀ ਤੇ ਪਰਿੰਦੇ, ਸੁੱਤੇ ਪਏ ਨੇ ਸੀ ਪੰਛੀ ਤੇ ਪਰਿੰਦੇ।
ਡੇਰੇ ਵਿੱਚੋਂ ਸੰਤ ਨਿਕਲੇ
ਰਾਤ ਨੂੰ, ਰਾਤ ਨੂੰ।
ਕੋਈ ਵੀ ਨਹੀਂ ਜਾਣ ਸਕਿਆ ਜੀ
ਗੱਲਬਾਤ ਨੂੰ, ਜਾਣ ਸਕਿਆ ਜੀ ਗੱਲਬਾਤ ਨੂੰ।
ਕੋਈ ਵੀ ਨਹੀਂ
ਖੇਡਾਂ ਸੰਤਾਂ ਦੀਆਂ ਕਿਆ ਨੇ ਨਿਹਾਰੀਆਂ, ਖੇਡਾਂ ਸੰਤਾਂ ਦੀਆਂ
ਕਿਹੋ ਜਿਹੀਆਂ ਖੇਡੀਆਂ, ਪੌਣਾਂ ਦੇ ਵਿੱਚ ਮਾਰ ਤੁਰ ਗਏ
ਉਡਾਰੀ, ਉਡਾਰੀ।
ਡੇਰੇ ਵਿੱਚ ਪਈ ਸੀ ਸੰਗਤ ਸੁੱਤੀ ਡੇਰੇ ਵਿੱਚ ਪਈ ਸੀ ਸੁੱਤੀ ਸਾਰੀ।
ਸੰਗਤ ਸੰਗਤ ਨੂੰ ਕੋਈ ਪਤਾ ਨਹੀਂ, ਸੰਗਤ ਆਰਾਮ ਕਰਦੀ ਸੀ, ਸਵੇਰੇ ਪਤਾ ਲੱਗਿਆ।
ਜਦੋਂ ਰਾਤ ਨੇ ਸੀ ਸਭ ਨੂੰ ਲਪੇਟਿਆ,
ਜਦੋਂ ਰਾਤ ਨੇ ਸੀ ਸਭ ਨੂੰ ਲਪੇਟਿਆ,
ਅੰਮ੍ਰਿਤ ਵੇਲਾ ਹੋ ਗਿਆ ਸਾਰੇ,
ਸਾਰੇ
ਸੰਗਤਾਂ ਨੂੰ ਹੋਏ ਨਹੀਂ
ਸੰਤਾਂ ਦੇ ਦੀਦਾਰ,
ਸੰਗਤਾਂ ਨੂੰ ਹੋਏ ਨਹੀਂ
ਸੰਤਾਂ ਦੇ ਦੀਦਾਰ।
ਛਾਈਆਂ ਸੰਗਤਾਂ ਦੇ
ਮੁਖ ਤੇ ਉਦਾਸੀਆਂ, ਛਾਈਆਂ ਸੰਗਤਾਂ ਦੇ ਮੁਖ ਤੇ ਉਦਾਸੀਆਂ,
ਰੋਂਦੀਆਂ ਬੈਰਾਗ ਵਿੱਚ ਨੇ ਅੱਖੀਆਂ, ਅੱਖੀਆਂ। ਪਲਕਾਂ ਵਿਛਾ ਕੇ ਜੀ ਰਾਵਾਂ ਦੇ ਵਿੱਚ ਰੱਖੀਆਂ,
ਪਲਕਾਂ ਵਿਛਾ ਕੇ ਜੀ ਰਾਵਾਂ ਦੇ ਵਿੱਚ ਰੱਖੀਆਂ।
ਤੁਹਾਡੇ ਹੁੰਦਿਆਂ ਡੇਰੇ ਦੇ ਵਿੱਚ ਰੌਣਕਾਂ ਜੀ,
ਤੁਹਾਡੇ ਹੁੰਦਿਆਂ,
ਤੁਹਾਡੇ ਹੁੰਦਿਆਂ ਡੇਰੇ ਦੇ ਵਿੱਚ ਵੱਡੇ ਤੜਕੇ ਤੋਂ ਪੜ੍ਹਦੇ
ਰੌਣਕਾਂ ਜੀ। ਬਾਣੀ, ਬਾਣੀ।
ਕਿਸੇ ਵੀ ਨੀ ਸਾਧੂਆਂ ਦੀ ਰਮਜ
ਪਛਾਣੀ, ਸਾਧੂਆਂ ਦੀ
ਕਿਸੇ ਵੀ ਨੀ ਰਮਜ ਪਛਾਣੀ। ਰੁਕਾ ਆਇਆ ਜਿਵੇਂ ਸੱਚੀ ਦਰਗਾਹ ਤੋਂ,
ਰੁਕਾ ਆਇਆ ਸੀ ਜੇ ਸੱਚੀ ਦਰਗਾਹ ਤੋਂ,
ਕਿਸੇ ਨੂੰ ਨਹੀਂ ਭੇਤ ਦੱਸਿਆ
ਬੋਲ ਕੇ, ਬੋਲ ਕੇ।
ਚੁੱਪ ਤਾਂ ਚੁਪੀਤੇ ਤੁਰ ਗਏ ਜੀ ਗੇਟ ਖੋਲ ਕੇ, ਚੁੱਪ ਤਾਂ ਚੁਪੀਤੇ
ਤੁਰ ਗਏ ਜੀ ਗੇਟ ਖੋਲ ਕੇ। ਡੇਰੇ ਵਿੱਚ ਕਿੱਦਾਂ ਪਤਾ ਲੱਗਿਆ, ਉਹ ਨਕਸ਼ਾ ਸੀਨ, ਥੋੜ੍ਹੀਆਂ ਲਾਈਨਾਂ ਨੇ, ਉਸ ਤੋਂ ਬਾਅਦ ਮੈਂ ਸਮਾਪਤੀ ਕਰਾਂਗਾ ਜੀ।
ਜਦੋਂ ਫੋਨ ਸੀ ਡੇਰੇ ਦੇ ਵਿੱਚ ਆਇਆ,
ਜਦੋਂ ਫੋਨ ਸੀ ਡੇਰੇ ਦੇ ਵਿੱਚ ਆਇਆ,
ਸੰਤ ਚੋਲਾ ਛੱਡ ਤੁਰ ਗਏ
ਭਾਈ, ਭਾਈ।
ਕਿਸੇ ਫੋਨ ਉੱਤੇ ਗੱਲ ਦੱਸੀ ਦੁਖਦਾਈ,
ਕਿਸੇ ਫੋਨ ਉੱਤੇ ਗੱਲ ਦੱਸੀ ਦੁਖਦਾਈ।
ਵੱਡੇ ਸੰਤਾਂ ਦਾ ਵਿਛੋੜਾ ਨਹੀਂ ਸੀ ਭੁੱਲਿਆ,
ਵੱਡੇ ਸੰਤਾਂ ਦਾ ਵਿਛੋੜਾ ਨਹੀਂ ਸੀ ਭੁੱਲਿਆ।
ਪਲਾਂ ਵਿੱਚ ਕੀ ਵਰਤਾ ਗਏ ਭਾਣਾ, ਭਾਣਾ। ਅੱਖੀਆਂ ਥੱਕ ਗਈਆਂ ਤੱਕ ਤੱਕ ਰਾਵਾਂ, ਅੱਖੀਆਂ ਥੱਕ ਗਈਆਂ
ਤੱਕ ਤੱਕ ਰਾਵਾਂ।
ਪੁੱਛੋ ਹਾਲ ਜੀ ਉਹਨਾਂ ਦਾ ਜਾ ਕੇ
ਜੀ, ਪੁੱਛੋ ਹਾਲ ਜੀ।
ਪੁੱਛੋ ਹਾਲ ਜੀ ਉਹਨਾਂ ਦਾ ਜਾ ਕੇ, ਜਿਨ੍ਹਾਂ ਦੇ ਘਰੇ ਸੰਤ ਕਈ ਕਈ ਦਿਨ ਰਹਿੰਦੇ
ਰਹਿੰਦੇ।
ਤਰਸਣ ਅੱਖੀਆਂ ਕਲੇਜੇ ਹੌਲ ਪੈਂਦੇ, ਤਰਸਣ ਅੱਖੀਆਂ
ਕਲੇਜੇ ਹੌਲ ਪੈਂਦੇ।
ਰਹਿੰਦੇ ਸੱਤ ਜੋ ਸਮੁੰਦਰਾਂ ਤੋਂ ਪਾਰ ਸੀ, ਰਹਿੰਦੇ
ਸੱਤ ਜੋ ਸਮੁੰਦਰਾਂ ਤੋਂ ਪਾਰ ਜੀ।
ਬੱਸੀ ਵੇ ਪਠਾਣਾਂ ਵਾਲਿਆ
ਆਏ, ਆਏ।
ਸਾਰਿਆਂ ਨੇ ਸ਼ਰਧਾ ਦੇ ਫੁੱਲ ਨੇ ਚੜ੍ਹਾਏ, ਸਾਰਿਆਂ ਨੇ ਸ਼ਰਧਾ ਦੇ ਫੁੱਲ ਨੇ ਚੜ੍ਹਾਏ, ਸਾਰਿਆਂ ਨੇ ਅੰਤਮ ਦਰਸ਼ਨ ਸਾਰਿਆਂ ਨੇ ਸ਼ਰਧਾ ਦੇ ਫੁੱਲ ਨੇ ਚੜ੍ਹਾਏ।
ਪਾਏ, ਲਓ ਜੀ, ਸਮਾਂ ਸਮਾਪਤ ਹੈ। ਸਮੁੱਚੀ ਸੰਗਤ ਦੇ, ਮਹਾਂਪੁਰਸ਼ਾਂ ਦੇ, ਬਾਬਾ ਜੀ ਦੇ ਬਹੁਤ ਧੰਨਵਾਦੀ ਹਾਂ ਜੀ। ਲਓ, ਆਗਿਆ ਦਿਓ, ਦਿਓ ਅਸੀਸ, ਉਚਾਰਨ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ।